ਫਗਵਾੜਾ ਸਬ ਡਿਵੀਜ਼ਨ ਵਿੱਚ ਆਏ ਦਿਨ ਗੋਲੀਆਂ ਚੱਲਣ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੁੰਦਾ ਪਿਆ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ, ਜਿਸ ਨਾਲ ਜਿੱਥੇ ਇਲਾਕੇ ਦੇ ਲੋਕ ਦਹਿਸ਼ਤ ਦੇ ਸਾਏ ਵਿੱਚ ਜਿਉਣ ਲਈ ਮਜਬੂਰ ਨੇ, ਉੱਥੇ ਹੀ ਇਹ ਵਾਰਦਾਤਾਂ ਕਿਤੇ ਨਾ ਕਿਤੇ ਪੁਲਿਸ ਲਈ ਵੱਡੀ ਪਰੇਸ਼ਾਨੀ ਦਾ ਕਾਰਨ ਵੀ ਬਣਦੀਆਂ ਜਾ ਰਹੀਆਂ ਹਨ। ਪਿੰਡ ਰਾਣੀਪੁਰ ਅਤੇ ਈਸਟਵੁੱਡ ਵਿਖੇ ਵਾਪਰੇ ਗੋਲੀਕਾਂਡ ਦੇ ਦੋਸ਼ੀ ਅਜੇ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਚੱਲ ਰਹੇ ਹਨ। ਉੱਥੇ ਹੀ ਇੱਕ ਹੋਰ ਗੋਲੀਬਾਰੀ ਦੀ ਵਾਰਦਾਤ ਨੇ ਪੁਲਿਸ ਦੀ ਪਰੇਸ਼ਾਨੀ ਨੂੰ ਹੋਰ ਵੀ ਵਧਾ ਦਿੱਤਾ ਹੈ। ਦਰਅਸਲ ਇਹ ਮਾਮਲਾ ਹੈ ਬੋਹਾਨੀ ਦਾ, ਜਿੱਥੇ ਕਿ ਤੜਕਸਾਰ ਅਣਪਛਾਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਪਿੰਡ ਦੇ ਸਰਪੰਚ ਦੀ ਦੁਕਾਨ ਤੇ ਫਾਇਰਿੰਗ ਕਰਨ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਮੌਜੂਦਾ ਸਰਪੰਚ ਭੁਪਿੰਦਰ ਸਿੰਘ ਨੇ ਦੱਸਿਆ ਕਿ ਬੀਤੀ ਦੇਰ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਦੁਕਾਨਾਂ ਤੇ ਫਾਇਰਿੰਗ ਕੀਤੀ ਗਈ ਹੈ। ਇਹ ਫਾਇਰਿੰਗ ਬਿਨਾਂ ਰੰਜਿਸ਼ ਦੇ ਚੱਲਦਿਆਂ ਕੀਤੀ ਗਈ ਹੈ ਤੇ ਇਸ ਦੌਰਾਨ ਅਣਪਛਾਤੇ ਦੋ ਹਮਲਾਵਰਾਂ ਨੇ ਚਾਰ ਰੌਂਦ ਫਾਇਰ ਕੀਤੇ ਹਨ, ਜਿਨ੍ਹਾਂ ਦੀਆਂ ਤਸਵੀਰਾਂ ਸੀਸੀਟੀਵੀ ਵਿੱਚ ਵੀ ਕੈਦ ਹੋਈਆਂ ਨੇ।
ਮਾਮਲਾ ਰਾਤੀ ਕੋਈ ਅਣਪਛਾਤੇ ਬੰਦਿਆਂ ਦਾ ਹੈ ਜੀ, ਸ਼ਟਰਾਂ ਦੇ ਵਿੱਚ ਜਿੱਦਾਂ ਬੰਦ ਦੁਕਾਨਾਂ ਦੇ ਗੋਲੀਆਂ ਚੱਲੀਆਂ। ਉਸ ਤੋਂ ਬਾਅਦ 'ਚ ਤਾਂ ਸਾਨੂੰ ਸਵੇਰੇ ਥੋੜਾ ਲੇਟ ਪਤਾ ਲੱਗਿਆ। ਅਸੀਂ ਤਾਂ ਰੋਜ਼ ਦੀ ਤਰ੍ਹਾਂ ਆ ਕੇ ਆਪਣੇ ਸ਼ਟਰ ਖੋਲ੍ਹ ਲਏ ਆ ਤਾਂ ਆਪਣਾ ਕੰਮ ਸ਼ੁਰੂ ਕਰ ਦਿੱਤਾ। ਸਾਡੇ ਜਾਣੀ ਕਿ ਸਾਡੇ ਨਾਲ ਕਿਸੇ ਦੀ ਕੋਈ ਰੰਜਿਸ਼ ਵੈਸੇ ਹੈ ਨਹੀਂ ਹੈ। ਕਾਰਨ ਦਾ ਹੱਲੇ ਕੁਝ ਨਹੀਂ ਪਤਾ ਜੀ। ਸਾਡਾ ਤਾਂ ਜਾਣੀ ਕਿ ਕਿਸੇ ਨਾਲ ਕੋਈ ਜਾਣੀ ਕਿ ਪੰਚਾਇਤੀ ਰੌਲਾ ਵੀ ਨਹੀਂ ਹੋਇਆ ਕਦੀ ਕਿਸੇ ਦਾ, ਨਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ, ਨਾ ਕੋਈ ਬੈਰ ਵਿਰੋਧ ਆ ਕਿਸੇ ਨਾਲ। ਕੈਮਰਿਆਂ ਵਿੱਚ ਦੋ ਵਿਅਕਤੀ ਆਏ ਆ ਜੀ।
ਅੱਛਾ ਜੀ।
ਹਾਂਜੀ, ਮੋਟਰਸਾਈਕਲ ਤੇ ਰਾਤ ਨੂੰ ਕੋਈ ਚਾਰ ਰੌਂਦ ਫਾਇਰ ਹੋਏ ਆ ਜੀ।
ਟੋਟਲ ਚਾਰ?
ਹਾਂਜੀ, ਦੋ ਜਿੰਦਾ ਸੀਗੇ, ਕਾਰਤੂਸ ਥੱਲੇ ਡਿੱਗੇ ਉਹ।
ਇਸ ਮਾਮਲੇ ਨੂੰ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਤੇ?
ਹਾਂਜੀ ਜੀ, ਆ ਕੇ ਦੇਖ ਗਏ ਉਹ ਸਾਰਾ ਕੁਝ। ਹਾਂਜੀ ਹਾਂਜੀ, ਮੌਕੇ ਤੇ ਆ ਗਏ ਸੀ।
ਸੀਸੀਟੀਵੀ ਕੈਮਰੇ ਚ ਪਤਾ?
ਰਾਤ ਦਾ ਕੋਈ 1:30 ਵਜੇ ਦਾ ਹੈ ਜੀ।
ਉਧਰ ਇਸ ਸੰਬੰਧੀ ਸਾਬਕਾ ਸਰਪੰਚ ਹਰਜੀਤ ਸਿੰਘ ਨੇ ਦੱਸਿਆ ਕਿ ਇਹ ਵਾਰਦਾਤ ਰਾਤ ਕਰੀਬ 1 ਵਜੇ ਤੋਂ ਬਾਅਦ ਦੀ ਹੈ, ਜਿਸ ਨਾਲ ਪਿੰਡ ਦਾ ਮਾਹੌਲ ਕਾਫੀ ਖਰਾਬ ਹੋਇਆ ਪਿਆ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਹੈ, ਸਾਬਕਾ ਸਰਪੰਚ।
ਹਰਜੀਤ ਸਿੰਘ ਜੀ, ਕਿਹੜੇ ਆਪਣੇ ਪਿੰਡ ਤੋਂ ਆਪਾਂ?
ਮੈਂ ਬਹਾਨੀ ਤੋਂ ਜੀ।
ਸਰ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਅੱਜ ਡੈਰੀ ਦੇ ਬਾਹਰ ਖੜੇ ਹੋ?
ਮਾਮਲਾ ਜੀ ਰਾਤ ਕੋਈ 1 ਵਜੇ ਤੋਂ ਬਾਅਦ ਦਾ ਆਇਆ ਜੀ ਰਾਤ ਦਾ, ਤੇ ਕੋਈ ਅਣਪਛਾਤੇ ਵਿਅਕਤੀ ਇੱਥੇ ਗੋਲੀਆਂ ਚਲਾ ਕੇ ਚਲੇ ਗਏ ਆ। ਪਿੰਡ ਦਾ ਮਾਹੌਲ ਬੜਾ ਖਰਾਬ ਹੋਇਆ ਪਿਆ ਆ।
ਸਰ, ਕਿੰਨੇ ਵਿਅਕਤੀ ਆਏ, ਕਾਹਦੇ ਦੇ ਉੱਪਰ ਆਏ ਆ?
ਦੋ ਵਿਅਕਤੀ ਆਏ, ਮੋਟਰਸਾਈਕਲ ਤੇ ਆਏ ਜੀ ਉਹ।
ਕੋਈ ਪਹਿਚਾਣ ਹੋਈ ਇਹਨਾਂ ਦੀ?
ਨਹੀਂ ਜੀ ਨਹੀਂ, ਕੋਈ ਪਹਿਚਾਣ ਨਹੀਂ। ਇਹ ਸਰਕਾਰ ਦੀ ਨਲਾਇਕੀ ਆ ਜਿਹੜਾ ਕੋਈ ਇੰਨੀਆਂ ਵਾਰਦਾਤਾਂ ਹੋਣ ਡਈਆਂ, ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ। ਤੇ ਲੋਕਾਂ ਦਾ ਮਾਹੌਲ ਬੜਾ ਖਰਾਬ ਹੋਇਆ ਪਿਆ ਆ, ਲੋਕ ਬਾਹਰ ਨਿਕਲਣ ਤੋਂ ਵੀ ਆਵਾਜ਼ਾਰ ਹੋਏ ਪਏ ਆ।
ਇਸ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਅਧਿਕਾਰੀ ਸੁਖਦੇਵ ਸਿੰਘ ਨੇ ਦੱਸਿਆ ਕਿ ਇਸ ਗੋਲੀਕਾਂਡ ਵਿੱਚ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਹੋਣ ਦੀ ਸੂਚਨਾ ਨਹੀਂ ਹੈ। ਉਨ੍ਹਾਂ ਦੱਸਿਆ ਕਿ ਅਣਪਛਾਤੇ ਵਿਅਕਤੀਆਂ ਵੱਲੋਂ ਕੁੱਲ ਚਾਰ ਰੌਂਦ ਫਾਇਰ ਕੀਤੇ ਗਏ ਹਨ, ਜਿਨ੍ਹਾਂ ਦੀ ਪੁਲਿਸ ਤੇਜ਼ੀ ਨਾਲ ਭਾਲ ਕਰ ਰਹੀ ਹੈ। ਪਿੰਡ ਬੋਹਾਨੀ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।